ਹਾਂਜੀ ਸਰ, ਜਿਹੜੀ ਰਾਤ ਨੂੰ ਅੱਜ ਮੁਹਿੰਮ ਚਲਾਈ ਜੀ, ਕਿਸ ਸੰਬੰਧ ਚ ਚੱਲੀ ਹੈ ਸਰ?
ਮੈਂ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ ਸੀਪੀ ਸਾਹਿਬ, ਕਮਿਸ਼ਨਰ ਪੁਲਿਸ ਜਲੰਧਰ ਦੀਆਂ ਹਦਾਇਤਾਂ ਤੇ ਇਹ ਮੁਹਿੰਮ ਲਗਭਗ ਰੋਜ਼ ਹੀ ਚੱਲਦੀ ਹੈ। ਸਾਡੇ ਪੀਸੀਆਰ ਈਆਰਐਸ ਦੀਆਂ 26 ਜਿਹੜੀਆਂ ਗੱਡੀਆਂ ਨੇ ਰਾਤ ਨੂੰ ਤੇ ਦਿਨੇ 26 ਤੇ 13 ਮੋਟਰਸਾਈਕਲ ਦਿਨੇ ਕੰਮ ਕਰਦੇ ਨੇ, ਜਿਨ੍ਹਾਂ ਦੇ ਵਿੱਚ ਤਕਰੀਬਨ ਤਿੰਨ ਤਿੰਨ ਬੰਦੇ ਹੁੰਦੇ ਨੇ। ਇਹਨਾਂ ਨੂੰ ਦੋ ਜ਼ੋਨਾਂ ਵਿੱਚ ਵੰਡ ਕੇ ਅਸੀਂ ਲਗਾਇਆ ਹੋਇਆ ਹੈ। ਸੱਤ ਥਾਣੇ ਇੱਕ ਪਾਸੇ ਆ, ਸੱਤ ਥਾਣੇ ਇੱਕ ਪਾਸੇ ਆ। ਇਹ ਜਿਹੜੇ ਰਾਤ ਨੂੰ ਪੈਟਰੋਲਿੰਗ ਕਰਦੇ ਨੇ, ਮਾੜੇ ਬੰਦਿਆਂ ਨੂੰ ਚੈੱਕ ਕਰਦੇ ਨੇ। ਬੈਂਕ, ਏਟੀਐਮ, ਮੰਦਰ, ਗੁਰਦੁਆਰੇ ਜਿਹੜੇ ਨੇ ਸੈਂਸਿਟਿਵ, ਆਪਣੇ ਜਿਹੜੇ ਵਲਨਰੇਬਲ ਪੁਆਇੰਟਸ ਨੇ, ਜਿਵੇਂ ਬਿਜਲੀ ਘਰ ਹੋ ਗਿਆ, ਦੂਰਦਰਸ਼ਨ ਕੇਂਦਰ ਹੋ ਗਿਆ, ਟੀਵੀ ਟਾਵਰ ਹੋ ਗਿਆ, ਇਹਨਾਂ ਚੀਜ਼ਾਂ ਨੂੰ ਤੇ ਥ੍ਰੈਟਨਡ ਪਰਸਨਸ ਦੇ ਘਰਾਂ ਦੇ ਆਲੇ ਦੁਆਲੇ ਵੀ ਇਹ ਚੱਕਰ ਮਾਰਦੇ ਨੇ, ਤਾਂ ਕਿ ਜਿਹੜੀ ਆਮ ਪਬਲਿਕ ਨੂੰ ਇਹ ਨਾ ਮਹਿਸੂਸ ਹੋਵੇ ਕਿ ਪੁਲਿਸ ਰਾਤ ਨੂੰ ਕੰਮ ਨਹੀਂ ਕਰਦੀ। ਤਕਰੀਬਨ 200 ਤੋਂ ਉੱਤੇ ਬੰਦਾ ਰਾਤ ਨੂੰ ਜਿਹੜਾ ਹੈਗਾ ਆ ਸਾਡਾ ਜਲੰਧਰ ਸ਼ਹਿਰ ਦੇ ਵਿੱਚ ਪੈਟਰੋਲਿੰਗ ਕਰਦਾ ਹੈ, ਥਾਣਿਆਂ ਦੀ ਤੇ ਈਆਰਐਸ ਦੀਆਂ ਟੀਮਾਂ ਨੂੰ ਮਿਲਾ ਕੇ, ਤਾਂ ਕਿ ਪਬਲਿਕ ਆਰਾਮ ਦੀ ਤੇ ਸੁੱਖ ਦੀ ਨੀਂਦ ਸੌਂ ਸਕੇ ਤੇ ਮਾੜੇ ਅਨਸਰ ਜਿਹੜੇ ਆ ਉਹ ਸ਼ਹਿਰ ਦੇ ਵਿੱਚੋਂ ਦੌੜ ਜਾਣ।
ਸਰ, ਆਮ ਜਨਤਾ ਨੂੰ ਕੀ ਅਪੀਲ ਕਰੋਗੇ?
ਆਮ ਜਨਤਾ ਨੂੰ ਅਪੀਲ ਕਰੂੰਗਾ ਕਿ ਸਮੇਂ ਸਿਰ ਘਰ ਜਾਇਆ ਕਰਨ, ਪੁਲਿਸ ਨਾਲ ਕੋਆਪਰੇਟ ਕਰਨ ਤੇ ਸਹੀ ਸੂਚਨਾ ਪੁਲਿਸ ਨੂੰ ਦੇਣ। ਇਹੀ ਮੇਰੀ ਅਪੀਲ ਹੈ।